Babushahi Times 'ਚ ਸਭ ਦਾ ਸਵਾਗਤ ਹੈ। ਇਸ ਵੇਲੇ ਕਾਫੀ ਇੱਕ ਮੁੱਦਾ ਭਖਿਆ ਹੋਇਆ ਹੈ। ਪੰਜਾਬ ਦੇ ਕਿਸਾਨ Pritpal Singh, ਜਿਨ੍ਹਾਂ ਨੂੰ ਖਨੌਰੀ ਬਾਰਡਰ ਤੋਂ ਚੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ ਨੇ Haryana Police ਵੱਲੋਂ, ਤੇ ਇਸ ਵੇਲੇ ਉਹ ਰੋਹਤਕ ਪੀਜੀਆਈ ਦੇ ਵਿੱਚ ਜੇਰੇ ਇਲਾਜ ਹਨ। ਤੇ ਇਹ ਮੁੱਦਾ ਕਾਫੀ ਭਖਿਆ ਹੋਇਆ ਸਿਆਸੀ ਤੌਰ ਤੇ ਵੀ ਤੇ ਕਿਸਾਨ ਆਗੂਆਂ ਦੇ ਵਿੱਚ ਵੀ। ਇਸ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਗੁਰਮੋਹਨਪ੍ਰੀਤ ਸਿੰਘ ਜੀ ਫੋਨ ਲਾਈਨ ਤੇ ਨੇ, ਜੋ ਇਸ ਪੂਰੇ ਮਸਲੇ ਤੇ ਜਾਣਕਾਰੀ ਦੇਣਗੇ। ਗੁਰਮੋਹਨਪ੍ਰੀਤ ਜੀ, ਪੂਰਾ ਮੁੱਦਾ ਦੱਸੋਗੇ ਜੀ ਕਿ ਇਸ ਤਰੀਕੇ ਦੇ ਨਾਲ Pritpal Singh ਨੂੰ ਉੱਥੋਂ ਲਿਜਾਂਦਾ ਗਿਆ ਤੇ ਕੀ ਕੀ ਤਸ਼ੱਦਦ ਹੋਈ ਹੈ ਜੀ?
ਦੇਖੋ, ਸਾਨੂੰ ਜਿਵੇਂ ਹੀ ਸਾਡੇ ਮਤਲਬ ਵੀ ਮੈਂ ਤੁਹਾਨੂੰ ਦੱਸ ਦੇਣਾ ਚਾਹਾਂ, ਲੋਕ ਭਲਾਈ ਇਨਸਾਫ ਵੈਲਫੇਅਰ ਦੇ ਜਿਹੜੇ ਬਲਦੇਵ ਸਿੰਘ ਸਿਰਸਾ ਹੈਗੇ ਨੇ,
ਜੀ ਜੀ
ਉਹਨਾਂ ਨੇ ਫੀਲਡ ਪ੍ਰੈਜ਼ੈਂਸ ਤੇ ਇੱਕੋ ਦਮ ਦੱਸਦੇ ਆ ਜਦੋਂ ਅਸੀਂ ਕੇਸਿਸ ਵਗੈਰਾ ਬਾਕੀ ਹੋਰ ਨੌਜਵਾਨਾਂ ਦੇ ਪ੍ਰਿਪੇਅਰ ਕਰ ਰਹੇ ਆ ਕਿ ਇਹ ਜਿਹੜਾ Pritpal Singh ਹੈ, ਇਹਨੂੰ ਬੋਰੇ ਦੇ ਵਿੱਚ ਪਾ ਕੇ ਲਿਜਾਇਆ ਜਾਂਦਾ
ਜੀ ਠੀਕ ਹੈ।
ਤੇ ਉਸ ਤੋਂ ਬਾਅਦ ਇਹਦੇ ਸਿਰ ਦੇ ਉੱਤੇ ਫੈਟਲ ਇੰਜਰੀਜ਼ ਨੇ, ਇਹਦਾ ਜਬਾੜਾ ਟੁੱਟ ਚੁੱਕਾ।
ਠੀਕ ਹੈ।
ਤੁਸੀਂ ਤੁਹਾਡੇ ਅੱਗੇ ਮੈਂ ਤੁਹਾਡੇ ਨਾਲ ਬਾਕੀ ਵੀਡੀਓਜ਼ ਵੀ ਸ਼ੇਅਰ ਕਰ ਦਿੰਦਾ।
ਜੀ ਜੀ ਜੀ।
ਤੇ ਇਹਦੇ ਜਿਹੜੇ ਮਾਪਿਓ ਨੇ ਹਨਾ, ਉਹ ਚਾਹੁੰਦੇ ਸੀ ਇਹਨੂੰ ਪੰਜਾਬ ਦਾ ਰੁੱਖ ਕਰ ਲਿਆ ਜਾਵੇ।
ਠੀਕ ਹੈ।
ਕਾਰਨ ਇਹ ਹੁੰਦਾ ਕਿ ਜਿਹੜੀ ਇੰਨੀਆਂ ਗੰਭੀਰ ਸੱਟਾਂ ਨੇ, ਇੱਕ ਤਾਂ ਮੈਡੀਕਲ ਜਿਹੜੀ ਉਹ ਪਰਿਵਾਰ ਵਾਲੇ ਦੋਸ਼ ਲਾ ਰਹੇ ਆ, ਜੋ ਮੈਨੂੰ ਜਾਣਕਾਰੀ ਮਿਲੀ ਹੈ ਨੈਗਲੀਜੈਂਸ ਹੈ।
ਹੂੰ ਹੂੰ ਹੂੰ
ਪ੍ਰਿਤਪਾਲ ਦੀ ਵਾਈਫ ਦੇ ਨਾਲ ਵੀ ਮੇਰੀ ਗੱਲ ਹੋਈ ਆ, ਉਹ ਇਸ ਹੱਦ ਤੱਕ ਪ੍ਰੋਬਲਮ ਹੈ। ਦੇਖੋ, ਉਹਦੀ ਜਿਹੜੀ ਇੱਕ ਲੱਤ ਆ ਫ੍ਰੈਕਚਰ ਹੈ, ਤੁਸੀਂ ਵੀਡੀਓਜ਼ ਦੇ ਜ਼ਰੀਏ ਖੁਦ ਦੇਖ ਸਕਦੇ ਹੋ।
ਜੀ।
ਤੇ ਉਹ ਕਹਿ ਰਹੇ ਕਿ ਉਹਦੇ ਪਾਈਪ ਤੱਕ ਜਿਹੜੀ ਆ ਪ੍ਰੋਪਰ ਜਿਹੜੀ ਹੈ ਯੂਰਿਨ ਪਾਸ ਕਰਨ ਦੇ ਲਈ, ਉਹ ਵੀ ਨਹੀਂ ਲਾਈ ਗਈ।
ਠੀਕ ਹੈ ਜੀ,
ਤੇ ਉਹਦੇ ਹਰ ਥਾਂ ਤੇ ਸਰੀਰ ਦੇ ਉੱਤੇ ਸੱਟਾਂ ਨੇ।
ਠੀਕ ਹੈ।
ਉਹਦੇ ਗਰਦਨ ਦੇ ਕੋਲ ਤੁਸੀਂ ਦੇਖੋ ਜਿਵੇਂ ਸਟ੍ਰੈਂਗੂਲੇਟ ਕਰਦੇ ਆ ਕਿਸੇ ਦਾ ਗਲਾ ਘੋਟ ਦਿੰਦੇ ਹਾਂ ਅਸੀਂ, ਉਹ ਪ੍ਰੋਪਰ ਨਿਸ਼ਾਨ ਨੇ।
ਜੀ ਜੀ।
ਉੱਪਰ ਵਾਲੇ ਉਹਦੇ ਦੰਦ ਟੁੱਟ ਗਏ, ਜਬਾੜਾ ਟੁੱਟ ਗਿਆ।
ਹੂੰ।
ਤੇ ਕੱਲ੍ਹ ਉਹਦੇ ਪਰਿਵਾਰ ਨੇ ਮਾਣਯੋਗ ਹਾਈ ਕੋਰਟ ਨੂੰ ਅਪਰੋਚ ਕੀਤਾ
ਠੀਕ ਹੈ।
ਤੇ ਇੱਥੋਂ ਦੀ ਵਾਰੰਟ ਆਫੀਸਰ ਨਾਲ ਗਿਆ ਕਿ ਉਹਦਾ ਜਿਹੜਾ ਅਗਲਾ ਇਲਾਜ ਆ ਪੰਜਾਬ ਦੇ ਵਿੱਚ ਹੋਵੇ।
ਠੀਕ ਹੈ।
ਤੇ ਮੈਂ ਤੁਹਾਨੂੰ ਆਪ ਕੁਛ ਨਾ ਬਹੁਤਾ ਦੱਸਦੇ ਹੋਏ ਤੁਹਾਡੇ ਨਾਲ ਡਾਕੂਮੈਂਟਸ ਵੀ ਸਾਂਝੇ ਕਰ ਦਿੰਦਾ ਹਾਈ ਕੋਰਟ ਦੇ, ਕਿਉਂਕਿ ਇਨ ਬਿਨ ਕੀ ਵਰਡਿੰਗ ਹੈ, ਠੀਕ ਹੈ ਨਾ, ਜਿਹੜਾ ਨੋਟਿਸ ਗਿਆ ਉਹਦੇ ਵਿੱਚ ਤੇ ਜਿਹੜਾ ਨਾਲ ਵਾਰੰਟ ਆਫੀਸਰ ਜਿਹੜਾ ਅਪੁਆਇੰਟ ਹੋਇਆ ਉਸ ਆਰਡਰ ਦੇ ਵਿੱਚ, ਉਹ ਤੁਸੀਂ ਸਭ ਖੁਦ ਆਪ ਪੜ੍ਹ ਸਕਦੇ ਹੋ।
ਠੀਕ ਹੈ ਜੀ। ਹੂੰ ਜੀ ਜੀ। ਨਹੀਂ, ਇਹ ਵੀ ਪਤਾ ਲੱਗਿਆ ਵੀ ਵਾਰੰਟ ਆਫਿਸਰ ਦੇ ਜਾਣ ਤੋਂ ਬਾਅਦ ਵੀ ਜਿਹੜਾ ਹੈਗਾ ਉੱਥੇ ਜਿਹੜਾ ਸੀਗਾ ਹਸਪੀਟਲ ਅਥਾਰਟੀਜ਼ ਵੱਲੋਂ ਗੱਲ ਸੁਣੀ ਨਹੀਂ ਗਈ।
ਦੇਖੋ ਉੱਥੇ ਦੇਖੋ ਵਾਰੰਟ ਆਫੀਸਰ ਦੇ ਹੁੰਦਿਆਂ ਹੁੰਦਿਆਂ ਜਿਹੜੀ ਬਲਦੇਵ ਸਿੰਘ ਸਰਸਾ ਨੇ ਮੇਰੀ ਜਿਹੜੀ ਤੁਹਾਡੇ ਕੋਲ ਕਾਲ ਪਹੁੰਚੀ ਹੈ, ਜਿਹੜੀ ਮੈਨੂੰ ਬਲਦੇਵ ਸਰਸਾ ਦੱਸ ਰਹੇ ਨੇ, ਜਿਹੜੇ ਮੈਨੂੰ ਆਪਣਾ ਇਹਦੀ ਪ੍ਰਿਤਪਾਲ ਵੀਰ ਦੀ ਵਾਈਫ ਦੱਸ ਰਹੀ ਆ, ਪ੍ਰਿਤਪਾਲ ਵੀਰ ਵੀ ਕਿਉਂਕਿ ਉੱਥੇ ਸਿਗਨਲ ਇਸ਼ੂ ਸੀਗੇ ਕੁਛ, ਅਸੀਂ ਵੀਡੀਓ ਦੇ ਜ਼ਰੀਏ ਮਤਲਬ ਕਾਲ ਦੇ ਜ਼ਰੀਏ ਵੀ ਰਿਕਾਰਡ ਕਰਨਾ ਚਾਹੁੰਦੇ ਸੀਗੇ।
ਹੂੰ ਠੀਕ ਹੈ।
ਫਿਰ ਉਹਨਾਂ ਨੇ ਫੋਨ 'ਤੇ ਦੱਸਿਆ ਪ੍ਰਿਤਪਾਲ ਦੀ ਵਾਈਫ ਨੇ ਕਿ ਕਿਸ ਲੈਵਲ ਦੇ ਉੱਤੇ ਜਿਹੜਾ ਤਸ਼ੱਦਦ ਹੈ ਢਾਇਆ ਜਾ ਰਿਹਾ।
ਠੀਕ ਹੈ ਜੀ।
ਤੇ ਵਾਰੰਟ ਆਫੀਸਰ ਦੇ ਹੁੰਦਿਆਂ ਹੋਇਆਂ ਵੀ ਉਹ ਕਹਿ ਰਹੇ ਆ ਬਲਦੇਵ ਸਰਸਾ ਤੇ ਹੋਰ ਕੀ ਐਸ ਐਚ ਓ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ।
ਠੀਕ ਹੈ। ਇਹ ਸਾਡੀ
ਠੀਕ ਹੈ, ਉਹ ਚੀਜ਼ਾਂ ਆਲਰੇਡੀ ਮੈਂ ਮਤਲਬ ਤੁਹਾਡੇ ਸਾਰੇ ਮੀਡੀਆ ਦੇ ਨਾਲ ਸ਼ੇਅਰ ਕਰ ਚੁੱਕਿਆ, ਕਿਉਂਕਿ ਇਸ ਵੇਲੇ ਜਿਹੜੇ ਇੱਕ ਤਾਂ ਹੁੰਦਾ ਨਾ ਕਿਸੇ ਇੱਕ ਬੰਦੇ ਦੀ ਜਾਨ ਲੈਣੀ, ਉਹ 'ਤੇ ਭਾਰੂ ਹੋ ਜਾਣਾ, ਇੱਕ ਹੁੰਦਾ ਜਾਨ ਬਚਾਉਣ ਵਾਲਿਆਂ ਦੀ ਵੀ ਜਾਨ ਲੈਣੀ ਅੱਗੋਂ।
ਹੂੰ ਹੂੰ ਠੀਕ ਹੈ।
ਹਾਂਜੀ, ਇੱਥੇ ਦੋ ਚੀਜ਼ਾਂ ਨੇ, ਤੁਸੀਂ ਦੇਖੋ
ਹੂੰ
ਅਬੈਟਮੈਂਟ ਕੀ ਹੁੰਦੀ ਹੈ ਜੇ ਦੇਖਿਆ ਜਾਵੇ,
ਹੂੰ ਹੂੰ
ਠੀਕ ਹੈ ਨਾ, ਜੇ ਕਾਨੂੰਨੀ ਗੱਲ ਵੀ ਤੁਸੀਂ ਕਰਦੇ ਹੋ ਤੇ ਇੱਕ ਐਸ ਐਚ ਓ ਲੈਵਲ ਦੇ ਬੰਦੇ ਤੋਂ ਇਸ ਤਰੀਕੇ ਦਾ ਆਪਾਂ ਰਵੱਈਆ ਜਿਹੜਾ ਆ ਉਸ ਵੇਲੇ ਉੱਥੇ ਐਕਸਪੈਕਟ ਨਹੀਂ ਕਰ ਸਕਦੇ,
ਹੂੰ ਹੂੰ ਹੂੰ
ਜਦੋਂ ਮਾਣਯੋਗ ਹਾਈ ਕੋਰਟ ਦਾ ਵਾਰੰਟ ਆਫੀਸਰ ਨਾਲ ਆਇਆ ਹੋਵੇ।
ਜੀ ਜੀ।
ਹਾਂਜੀ, ਤੇ ਉਹ ਇਸ ਹੱਦ ਤੱਕ ਵੀ ਬਲਦੇਵ ਸਰਸਾ ਕਹਿ ਰਹੇ ਨੇ ਕਿ ਪਤਾ ਨਹੀਂ ਮੈਂ ਇੱਥੇ ਆ ਪਾਊਂਗਾ ਕਿ ਨਹੀਂ। ਤੇ ਤੁਸੀਂ ਅਕਸਰ ਪੁਰਾਣਾ ਦੇਖਿਆ ਕਿ ਜਿਹੜੇ ਬੰਦੇ ਅਕਸਰ ਇਹ ਕਹਿੰਦੇ ਆ ਕਿ ਕੀ ਕੁਝ ਹੋਇਆ ਆਲਰੇਡੀ।
ਨਹੀਂ ਹੁਣੇ ਜੀ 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 ਇਹ ਮੇਰੀ ਜੀ ਹੁਣੇ ਬਲਦੇਵ ਸਿਰਸਾ ਜੀ ਨਾਲ ਗੱਲ ਹੋਈ ਹੈ, ਉਹ ਇਹ ਕਹਿ ਰਹੇ ਨੇ ਕਿ ਅਸੀਂ ਐਂਬੂਲੈਂਸ ਦੇ ਵਿੱਚ ਉਹਨੂੰ ਸ਼ਿਫਟ ਕਰ ਰਹੇ ਹਾਂ Pritpal Singh ਨੂੰ ਤੇ ਉਹਨੂੰ ਅਸੀਂ ਪੀਜੀ ਚੰਡੀਗੜ੍ਹ ਲਿਆ ਰਹੇ ਹਾਂ। ਉਹ ਹੁਣੇ ਉਹਨਾਂ ਨੇ ਇਹ ਅਪਡੇਟ ਦਿੱਤੀ ਹੈ।
ਜੀ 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 ਤੇ
ਤੇ ਨਾਲ ਹੀ ਇੱਕ ਜਿਹੜਾ ਪੰਜਾਬ ਦੇ ਮੁੱਖ ਸਕੱਤਰ ਵੱਲੋਂ ਹਰਿਆਣਾ ਸਰਕਾਰ ਤੋਂ ਇਹ ਮੰਗ ਕੀਤੀ ਗਈ ਹੈ ਕਿ ਉਹ Pritpal Singh ਨੂੰ ਸਾਡੇ ਹਵਾਲੇ ਕੀਤਾ ਜਾਵੇ ਤਾਂ ਜੋ ਅਸੀਂ ਪੰਜਾਬ 'ਚ ਉਸਦਾ ਫ੍ਰੀ ਟਰੀਟਮੈਂਟ ਹੈ ਉਹ ਕਰਵਾ ਸਕੀਏ।
ਹਾਂਜੀ,
ਸੋ ਇਹ ਇੱਕ ਪਾਸੇ ਪੰਜਾਬ 'ਚ ਫ੍ਰੀ ਇਲਾਜ ਕਰਵਾਉਣ ਦੀ ਗੱਲ ਹੋ ਰਹੀ ਹੈ, ਇੱਕ ਪਾਸੇ ਪੀਜੀਆਈ ਚੰਡੀਗੜ੍ਹ ਲਿਜਾਂਦਾ ਜਾ ਰਿਹਾ ਹੈ। ਹੁਣ ਅਗਲਾ ਫੈਸਲਾ ਕੌਣ ਲਵੇਗਾ ਤੇ ਕੀ ਹੋਊਗਾ ਇਹਦੇ ਤੇ?
ਦੇਖੋ ਇਸ ਜਿਹੜੀ ਇਸ ਵੇਲੇ ਸਥਿਤੀ ਬਣੀ ਹੋਈ ਹੈ ਬਹੁਤ ਜ਼ਿਆਦਾ ਦੁਚਿੱਤੀ ਵਾਲੀ ਬਣੀ ਹੋਈ ਹੈ। ਕਾਰਨ ਕੀ ਹੈ, ਜਿਹੜਾ ਹਰਿਆਣੇ ਦੇ ਪ੍ਰਸ਼ਾਸਨ ਦਾ ਸਟੈਂਸ ਹੈ ਉਹਦੇ ਕਰਕੇ, ਠੀਕ ਹੈ ਜੀ।
ਹੂੰ ਹੂੰ
ਸੋ ਹੁਣ ਦੂਜੀ ਗੱਲ ਜਿਹੜੀ ਹੈ, ਜੋ ਐਕਟੀਵਿਟੀ ਪੰਜਾਬ ਸਟੇਟ ਨੂੰ ਕਰਨੀ ਚਾਹੀਦੀ ਸੀ ਉਹ ਇੱਕ ਇੰਡੀਵਿਜੂਅਲ ਲੈਵਲ 'ਤੇ ਬਲਦੇਵ ਸਿੰਘ ਸਿਰਸਾ ਜੀ ਨੇ ਪਰਫੋਰਮ ਕੀਤੀ ਹੈ, ਜਿਹੜਾ ਕਿ ਇੱਕ ਪੰਜਾਬ ਸਟੇਟ ਦਾ ਫਰਜ਼ ਬਣਦਾ ਸੀ।
ਠੀਕ ਹੈ।
ਚਲੋ ਦੇਰ ਆਏ ਦਰੁਸਤ ਆਏ, ਜੇ ਪੰਜਾਬ ਦੇ ਸਕੱਤਰ ਦਾ ਇਹ ਹੈ ਤੇ ਉਹ ਪੀਜੀਆਈ ਕਿਹੜਾ ਇਲਾਜ ਦੇ ਵਿੱਚ ਹੈਲਪ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਕਹਿਣ ਤੋਂ ਭਾਵ ਤਾਂ ਇਹ ਆ, ਹੁਣ ਪਰਿਵਾਰ ਜਿਹੜਾ ਆ ਉਹਦੇ ਨਾਲ ਇੱਕ ਔਖੇ ਵੇਲੇ ਜਿਹੜਾ ਆ ਉਹ ਬਲਦੇਵ ਸਿਰਸਾ ਖੜ੍ਹਾ ਜਾਂ ਹੋਰ ਫਾਰਮ ਲੀਡਰ ਜਿਹੜੇ ਨੇ ਉਹ ਖੜ੍ਹੇ ਨੇ, ਤੇ ਉਹ ਉਹ ਇਸ ਵੇਲੇ ਜਿਹੜਾ ਯਕੀਨ ਹੈ ਉਹਨਾਂ ਦਾ ਜਿਹੜਾ ਇੱਕ ਔਖੇ ਵੇਲੇ ਆ ਉਹ ਇੱਕ ਬੰਦੇ 'ਤੇ ਹੋਊਗਾ।
ਹੂੰ ਹੂੰ
ਤੇ ਪੰਜਾਬ ਸਰਕਾਰ ਨੂੰ ਸੁਹਿਰਦਤਾ ਦਿਖਾਉਣੀ ਚਾਹੀਦੀ ਹੈ ਜੇ ਅਸਲ 'ਚ ਹੈਲਪ ਕਰਨਾ ਚਾਹੁੰਦੇ ਆ ਤੇ ਨਾਲ ਇਸ ਉਹਦੇ ਵਿੱਚ ਆ ਕੇ ਕਰਨ, ਕਿਉਂਕਿ ਅਕਸਰ ਅਸੀਂ ਦੇਖ ਰਹੇ ਹਾਂ ਜੋ ਇੱਥੇ ਹੋ ਰਿਹਾ ਆ ਇੱਕ ਫੋਕੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਆਮ ਨਾਗਰਿਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਜੀ। ਇਹ ਗੁਰਮੋਹਨਪ੍ਰੀਤ ਜੀ, ਇੱਕ ਜਿਹੜਾ ਇਹ ਕਿਹਾ ਗਿਆ ਵੀ ਹਰਿਆਣਾ ਪੁਲਿਸ ਵੱਲੋਂ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਸੀਗਾ ਉਹ Pritpal Singh ਤੇ ਪਾਇਆ, ਜਿਹਦਾ ਕਰਕੇ ਉਹ ਹੈਂਡਓਵਰ ਨਹੀਂ ਕਰ ਰਹੇ ਸੀ। ਹੁਣ ਉਸ ਚੀਜ਼ ਨੂੰ ਦੇ ਖਿਲਾਫ ਤੁਸੀਂ ਕੋਰਟ ਦੇ ਵਿੱਚ ਕੀ ਕਿਵੇਂ ਲੜੋਗੇ, ਇਨਸਾਫ ਕਿਵੇਂ ਦਿਵਾਓਗੇ?
ਦੇਖੋ, ਕੁਛ ਚੀਜ਼ਾਂ ਦੇ ਵਿੱਚ ਅਸੀਂ, ਮੈਂ ਤੁਹਾਡੇ ਨਾਲ ਕਾਗਜ਼ ਸ਼ੇਅਰ ਕਰ ਦਿੰਦਾ, ਬਾਕੀ it is too early to comment upon the legal strategy over a press call here.
ਠੀਕ ਹੈ।
ਠੀਕ ਹੈ ਜੀ, ਉਹ ਅਸੀਂ ਇੱਕ ਵਾਰੀ ਆਪਣੀ ਲੀਗਲ ਕਪੈਸਿਟੀ ਦੇ ਵਿੱਚ ਜਿਹੜੀ ਸਟ੍ਰੈਟਜੀ ਆ, ਜੋ ਕੁਛ ਅਸੀਂ ਉੱਥੇ ਕਰਕੇ ਉਸ ਤੋਂ ਬਾਅਦ ਜੋ ਐਕਸ਼ਨ ਹੋਏਗਾ ਉਹ ਤੁਹਾਡੇ ਰੂਬਰੂ ਕਰਾਂਗੇ।
ਠੀਕ ਹੈ। ਅੱਛਾ, ਇੱਕ ਹੋਰ ਵੀ ਤੁਸੀਂ ਜਿਹੜਾ ਕਿਸਾਨ ਅੰਦੋਲਨ ਦੇ ਸੰਬੰਧ ਦੇ ਵਿੱਚ ਹੋਰ ਕੋਈ ਪਟੀਸ਼ਨ ਜਿਹੜੀ ਪਾਈ ਹੈ, ਸਾਨੂੰ ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ, ਕੋਈ ਹੋਰ ਵਿਸ਼ੇ ਤੇ।
ਦੇਖੋ, ਪਟੀਸ਼ਨ ਹੋਰ ਇਨ ਪੇਸ ਹੈ, ਕਿਉਂਕਿ ਇੱਕ ਪ੍ਰਿਤਪਾਲ ਨਹੀਂ ਹੈ, ਇੱਕ ਇੱਕ ਸ਼ੁਭਕਰਮਨ ਨਹੀਂ ਹੈਗਾ, ਇੱਕ ਜਸਕਰਨ ਹੈ ਨੌਜਵਾਨ, ਅੰਮ੍ਰਿਤਪਾਲ ਆ।
ਹੂੰ।
ਠੀਕ ਹੈ ਜੀ, ਇਸ ਤੋਂ ਇਲਾਵਾ ਪੁਸ਼ਪਿੰਦਰ ਆ। ਮੈਂ ਤੁਹਾਨੂੰ ਇਹ ਤਿੰਨ ਦੱਸਦਾ, ਅੰਮ੍ਰਿਤਪਾਲ ਦੇ ਵੀ ਲੱਤ ਤੇ ਟੀਅਰ ਸ਼ੈਲ ਵੱਜਿਆ, ਐਕਸਪਲੋਡ ਹੋ ਗਿਆ, ਲੱਤ ਉਹਦੀ ਫਟ ਗਈ ਆ ਤੇ ਮਲਟੀਪਲ ਉਹਦੇ ਫ੍ਰੈਕਚਰਸ ਨੇ।
ਓਕੇ।
ਤੇ ਇਸ ਨੌਜਵਾਨ ਦੀ ਐਮ ਐਲ ਆਰ ਲੈਣ ਦੇ ਲਈ ਸਾਨੂੰ ਆਪਣੀ ਹੀ ਪੰਜਾਬ ਸਰਕਾਰ ਦੇ ਅੱਗੇ ਬਹੁਤ ਜ਼ਿਆਦਾ ਪ੍ਰਸ਼ਾਸਨ ਦੇ ਨਾਲ, ਜੇ ਤੁਸੀਂ ਦੇਖੋ
ਠੀਕ ਹੈ ਜੀ। ਜੀ ਜੀ।
ਉਹ ਮੀਡੀਆ ਦੇ ਵਿੱਚ ਤੁਹਾਡੇ ਕਹਿਣਾ ਪੈ ਰਿਹਾ, ਫਿਰ ਜਾ ਕੇ ਉਹਦੀਆਂ ਮੈਡੀਕਲ ਲੈਬ ਰਿਪੋਰਟਸ ਮਿਲਦੀਆਂ ਸਤਾਰਾਂ ਤਰੀਕ ਦੇ ਆਪਰੇਸ਼ਨ ਦੀਆਂ, ਵੀਹ ਇੱਕੀ ਤਰੀਕ ਨੂੰ।
ਹੂੰ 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 ਹੂੰ।
ਮੈਂ ਤੁਹਾਡੇ ਨਾਲ ਦਸਤਾਵੇਜ਼ ਸਾਂਝਾ ਕਰਦਾ ਜਿਹੜੀ ਅਸੀਂ ਡੀ ਜੀ ਪੀ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ ਹਾਈ ਕੋਰਟ ਦੇ ਫਰਦਰ ਕਾਰਵਾਈ ਕਰਨ ਤੋਂ ਪਹਿਲਾਂ, ਕਿਉਂਕਿ ਸਰਕਾਰ ਬਹੁਤ ਦਾਅਵੇ ਕਰ ਰਹੀ ਹੈ, ਅਸੀਂ ਬਹੁਤ ਕੁਝ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ। ਦੂਜੀ ਜਿਹੜੀ ਪਟੀਸ਼ਨ ਹੈ, ਇਹਦੇ ਵਿੱਚ ਜਿਹੜਾ ਹੈਗਾ ਜਸਕਰਨ ਸਿੰਘ ਹੈ। ਜਸਕਰਨ ਦਾ ਅੰਜਾਮ ਸ਼ੁਭਕਰਨ ਵਾਲਾ ਹੋ ਸਕਦਾ ਸੀ। ਜਸਕਰਨ ਦੀ ਬਾਂਹ ਦੇ ਵਿੱਚ ਓਰੀਜਨਲ ਬੁਲੇਟ ਵੱਜੀ ਹੈ, ਪੀਅਰਸ ਕਰਕੇ ਬਾਹਰ ਨਿਕਲ ਗਈ ਹੈ।
ਹੂੰ।
ਜਸਕਰਨ ਦੇ ਨਾਲ ਉਹਦੇ ਦਾਦਾ ਜੀ ਸੀਗੇ, ਇੱਕ ਗੋਲੀ ਦੇ ਨਾਲ ਪੋਤੇ ਤੇ ਦਾਦੇ ਦੋਵਾਂ ਦੇ ਉੱਤੇ।
ਜੀ।
ਮੈਂ ਨਹੀਂ ਕਹਿਣਾ ਚਾਹੁੰਦਾ ਜੋ ਤੁਸੀਂ ਸਮਝ ਗਏ ਹੋ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਇੱਥੇ ਹੀ ਕਾਫੀ ਨਹੀਂ, ਉਹ ਬੱਚਾ ਜਦੋਂ ਹਸਪੀਟਲ ਗਿਆ, ਐਡੇ ਹੋਲ ਦੇ ਵਿੱਚ ਉਹਦੀ ਬਾਂਹ ਦੇ ਉੱਤੇ ਟਾਂਕਾ ਲਾ ਦਿੱਤਾ ਜਾਂਦਾ ਡਾਕਟਰ ਤੋਂ ਸਿਰਫ।
ਹੂੰ।
ਉਹ ਬੱਚੇ ਤੋਂ ਪੇਨ ਬਰਦਾਸ਼ਤ ਨਹੀਂ ਹੁੰਦੀ, ਉਹ ਅਗਲੇ ਦਿਨ ਹਸਪੀਟਲ ਜਾਂਦਾ ਤੇ ਉਹ ਦੇਖਦੇ ਆ ਕਿ ਇਹ ਤਾਂ ਬਹੁਤ ਗੰਭੀਰ ਹੈਗਾ, ਤੇ ਉਹ ਪੰਜ ਛੇ ਦਿਨ ਉਹਦਾ ਹਸਪੀਟਲ ਟਰੀਟਮੈਂਟ ਚੱਲਦਾ, ਉਹਨੂੰ ਕਰ ਦਿੰਦੇ ਆ ਪਟਿਆਲੇ ਰੈਫਰ।
ਠੀਕ ਹੈ ਜੀ।
ਪਟਿਆਲੇ ਜਾ ਕੇ ਉਹਦੀ ਸਰਜਰੀ ਹੁੰਦੀ ਹੈ,
ਠੀਕ ਹੈ।
ਤੇ ਪਟਿਆਲੇ ਜਦੋਂ ਉਹਦੀ ਸਰਜਰੀ ਹੁੰਦੀ ਹੈ, ਉਹ ਸਰਜਰੀ ਤੋਂ ਬਾਅਦ ਵੀ ਉਸ ਬੱਚੇ ਦੀਆਂ ਸੱਜੇ ਹੱਥ ਦੀਆਂ ਸਾਰੀਆਂ ਉਂਗਲਾਂ, ਜਿਹਦੇ 'ਚ ਬਾਂਹ 'ਚ ਗੋਲੀ ਵੱਜੀ ਆ ਉਹਦੇ, ਉਹ ਉਂਗਲਾਂ ਕੰਮ ਨਹੀਂ ਕਰ ਰਹੀਆਂ ਉਹਦੀਆਂ।
ਹੂੰ ਹੂੰ। ਠੀਕ ਹੈ।
ਤੇ ਉਹ ਕਹਿ ਰਹੇ ਜੇ ਨਾ ਇਹ ਠੀਕ ਹੋਇਆ ਤੇ ਇਹਦੇ ਉੱਤੇ ਇੱਕ ਹੋਰ ਆਪਰੇਸ਼ਨ ਪਰਫਾਰਮ ਕਰਨਾ ਪਊਗਾ। ਤੇ ਜਸਕਰਨ ਦੇ ਦਾਦਾ ਜੀ ਕਹਿ ਰਹੇ ਆ ਕਿ ਸੱਤ ਸੱਤ ਸੌ ਅੱਠ ਅੱਠ ਸੌ ਰੁਪਏ ਦੀ ਦਵਾਈ ਨਹੀਂ ਮਿਲ ਰਹੀ ਸਾਨੂੰ, ਬਾਹਰੋਂ ਲੈ ਕੇ ਆਉਣੀ ਪੈ ਰਹੀ ਖਰਚਾ ਕਰਕੇ।
ਹੂੰ ਹੂੰ ਹੂੰ
ਇਹ ਜਿਹੜਾ ਕਹਿ ਰਹੇ ਅਸੀਂ ਫ੍ਰੀ ਇੰਤਜ਼ਾਮ ਕੀਤੇ ਆ, ਜੋ ਢੰਡੋਰੇ ਪਿੱਟ ਰਹੀ ਆ ਸਰਕਾਰ ਇਸ ਵੇਲੇ।
ਹੂੰ ਹੂੰ
ਮਤਲਬ ਸਰਕਾਰ ਤੋਂ ਭਾਵ ਆ ਸਾਰੀਆਂ ਗਵਰਨਮੈਂਟਸ ਇਸ ਵੇਲੇ ਲੋਕਾਂ ਦੇ ਖਿਲਾਫ ਹੋ ਚੁੱਕੀਆਂ ਨੇ। ਸਿੰਪਥੀ ਲੈਵਲ ਜਿਹੜਾ ਆ ਉਹ ਖਤਮ ਹੋ ਚੁੱਕਿਆ, ਇਮੋਸ਼ਨਲ ਐਮਪੈਥੀ ਜਿਹੜੀ ਹੈ, ਜੇ ਜੇ ਤੁਸੀਂ ਸੱਚ ਸੁਣਨਾ ਚਾਹੁੰਦੇ ਜੇ।
ਹੂੰ ਹੂੰ ਹੂੰ।
ਤੇ ਜਿਹੜਾ ਤੀਜਾ ਪੁਸ਼ਪਿੰਦਰ ਸਿੰਘ ਹੈ, ਉਹਦੀ ਖੱਬੀ ਅੱਖ ਦੇ ਵਿੱਚ ਏਅਰ ਪਿਸਟਨ ਜਿਹੜਾ ਆ, ਇਹ ਕਹਿੰਦੇ ਆ ਵੀ ਥੱਲੇ ਬਿਲੋ ਦਾ ਬੈਲਟ ਅਟੈਕ ਕਰ ਰਹੇ ਆ ਅਸੀਂ ਸਿਰਫ, ਜੇ ਕਰ ਵੀ ਰਹੇ ਆ ਮਜਬੂਰੀ 'ਚ, ਉਹਦੀ ਅੱਖ ਨੂੰ ਟਾਰਗੇਟ ਕਰਕੇ ਮਾਰਿਆ, ਉਹਦੀ ਖੱਬੀ ਅੱਖ ਪਰਮਾਨੈਂਟ ਤੌਰ ਤੇ ਰਪਚਰ ਹੋ ਗਈ ਹੈ।
ਜੀ। ਠੀਕ ਹੈ। ਅੱਛਾ ਜੀ।
ਹਾਂਜੀ, ਇਹ ਸਿਰਫ ਇੱਕ ਤੁਹਾਨੂੰ ਇਸ਼ਾਰਾ ਮਾਤਰ ਲਿਸਟ ਦਿੱਤੀ ਹੈ, ਇਸ਼ਾਰਾ ਮਾਤਰ ਲਿਸਟ ਦਿੱਤੀ।